ਚਮਕੌਰ ਸਿੰਘ ਹੈ ਜਿਹੜਾ ਬੰਦਾ, ਉਹਦਾ ਸਕਾ ਅ, ਸਕੇ ਸੰਬੰਧੀਆਂ ਦੇ ਵਿੱਚੋਂ ਹੀ ਹੈਗਾ ਇਹ ਗੁਰਿੰਦਰਜੀਤ ਸਿੰਘ। ਉੱਥੇ ਮੌਕੇ ਤੇ ਉਹਦੀ ਮਦਦ ਲਈ ਆਇਆ ਸੀਗਾ, ਸੋ ਅਨਫੋਰਚੂਨੇਟਲੀ ਉਹਦੇ ਪੱਟ ਤੇ ਫਾਇਰ ਹੋ ਗਿਆ। ਬਟ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਗੁਰਿੰਦਰਜੀਤ ਜੋ ਏਮਸ ਬਠਿੰਡਾ ਵਿਖੇ ਦਾਖਲ ਹੈ, ਸੋ ਇਸ ਵਕਤ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਬੰਦਾ ਨਾਰਮਲ ਹੈ, ਡੇਂਜਰ ਆਊਟ ਆਫ ਡੇਂਜਰ ਹੈ ਜੀ। ਬਿਲਕੁਲ, ਅ, ਜਦੋਂ ਇਨੀਸ਼ੀਅਲ ਫੇਜ਼ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨਜਾਇਜ਼ ਅਸਲਾ ਹੈ, ਬਟ ਹੁਣ ਸਾਡੇ ਅਪਨ ਵੈਰੀਫਿਕੇਸ਼ਨ ਪਤਾ ਲੱਗਿਆ ਕਿ ਇਹ ਜਿਹੜਾ ਅਸਲਾ ਹੈਗਾ ਬਹਾਦਰ ਸਿੰਘ ਦੇ ਨਾਮ ਤੇ ਰਜਿਸਟਰਡ ਹੈ।
ਜਿਸ ਤੇ ਫਾਇਰ।
ਅ, ਮੈਂ ਤੁਹਾਨੂੰ ਦੱਸਿਆ ਕਿ ਪੁਲਿਸ ਪਾਰਟੀਆਂ ਲਗਾਤਾਰ ਟੈਕਨੀਕਲ ਸੋਰਸਿਸ, ਹਿਊਮਨ ਰਿਸੋਰਸਿਸ ਸਾਰਿਆਂ ਤੇ ਵਰਕ ਕਰ ਰਹੀਆਂ। ਸੋ ਜਿੰਨੇ ਬਾਕੀ ਅਕਿਊਜ਼ਡ ਹੈ, ਸੋ ਅਸੀਂ ਅ, ਪੁਲਿਸ ਦੇ ਪੂਰੀ ਜੋ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਜਲਦੀ ਇਹਨਾਂ ਨੂੰ ਪਕੜ ਲਾਂਗੇ ਜੀ।
ਜੀ ਸਰ।
ਅ, ਦੇਖੋ ਜੀ, ਮੈਂ ਤੁਹਾਡੇ ਧਿਆਨ 'ਚ ਪਬਲਿਕ ਦੇ ਲਿਆਉਣਾ ਚਾਹੁੰਦਾ ਕਿ ਇੱਕ ਮੁਕੱਦਮਾ ਨੰਬਰ ਇੱਕ ਸੌ ਸਤਾਸੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਇਕਾਨਵੇਂ, ਇੱਕ ਸੌ ਉੱਨ, ਇਕਾਹਠ ਦੋ ਬੀਐਨਐਸ ਤੇ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਰਜਿਸਟਰ ਹੋਇਆ ਸੀ ਜੀ ਪਿੰਡ ਕੁਲਾਣਾ। ਸੋ ਇਹ ਮੈਟਰ ਇਹ ਸੀਗਾ ਜੀ ਕਿ ਇਹ ਦੋ ਪਾਰਟੀਆਂ ਦੇ ਵਿੱਚ ਪਲਾਟ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਉਹਦੇ ਸੰਬੰਧ ਵਿੱਚ ਇਹਨਾਂ ਦਾ ਪਾਰਟੀ ਦਾ ਦੋਨਾਂ ਦਾ ਰਾਜੀਨਾਮਾ ਵੀ ਚੱਲ ਰਿਹਾ ਸੀਗਾ ਪੰਚਾਇਤੀ ਤੌਰ ਤੇ, ਪਰ ਇੱਕ ਨਜ਼ਾਕਤ ਦੀ ਮ- ਸਮੇਂ ਦੀ ਨਜ਼ਾਕਤ ਨੂੰ ਨਾ ਸਾਂਭਦੇ ਹੋਏ ਇੱਕ ਦੂਜੇ ਤੇ ਇਹਨਾਂ ਨੇ ਅ, ਗਾਲੀ ਗਲੋਚ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੇ ਤੇ ਫਾਇਰਿੰਗ ਕੀਤੀ ਗਈ। ਸੋ ਜੋ ਉਹ ਜਾ ਕੇ ਅ, ਇੱਕ ਪਰਸਨ ਹੈ ਜੀ ਗੁਰਿੰਦਰਜੀਤ ਸਿੰਘ, ਉਸ ਬੰਦੇ ਦੇ ਲੱਗਿਆ ਹੈ। ਸੋ ਇਹ ਫਾਇਰਿੰਗ ਕੀਤੀ ਗਈ ਸੀ ਜੀ ਕਿ ਛੇ ਬੰਦੇ ਅਕਿਊਜ਼ਡ ਨੇ ਬਾਈ ਨੇਮ ਇਹਦੇ ਵਿੱਚ ਮੁਕੱਦਮੇ 'ਚ। ਅ, ਇਹ ਹੈ ਜੀ ਬਹਾਦਰ ਸਿੰਘ, ਬੋਹੜ ਸਿੰਘ, ਮੰਗਾ ਸਿੰਘ, ਸ਼ੇਰਜੀਤ ਸਿੰਘ, ਬਲਵਿੰਦਰ ਕੌਰ ਤੇ ਨਵਦੀਪ ਕੌਰ। ਸੋ ਇਨਸੀਡੈਂਟ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਬੋਹੜ ਸਿੰਘ ਨੇ ਫਾਇਰ ਕੀਤਾ ਹੈ। ਸੋ ਇਹ ਸਾਨੂੰ ਅ, ਮਿਤੀ ਸੱਤ ਨੌ ਨੂੰ ਰਿਪੋਰਟ ਹੋਇਆ, ਰਾਤ ਨੂੰ ਕਰੀਬ ਦਸ ਕੁ ਵਜੇ ਐਫ ਆਈ ਆਰ ਲੌਂਚ ਕੀਤੀ ਗਈ ਤੇ ਪੁਲਿਸ ਪਾਰਟੀਆਂ ਲਗਾਤਾਰ ਇਹਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਸੀ ਅਕਿਊਜ਼ਡ ਦੇ। ਸੋ ਸਾਨੂੰ ਇੱਕ ਕਾਮਯਾਬੀ ਇਹਦੇ ਵਿੱਚ ਇਹ ਮਿਲੀ ਹੈ ਕਿ ਬਹਾਦਰ ਸਿੰਘ, ਬੋਹੜ ਸਿੰਘ ਤੇ ਬਲਵਿੰਦਰ ਕੌਰ, ਇਹ ਅਸੀਂ ਐਪਰੀਹੈਂਡ ਕਰ ਲਏ, ਅੱਜ ਅਰੈਸਟ ਕਰ ਲਏ ਗਏ ਹੈ। ਸੋ ਇਹਨਾਂ ਵੱਲੋਂ ਅ, ਬਾਰਾਂ ਬੋਰ ਰਾਈਫਲ ਪਲੱਸ ਦੋ ਜਿੰਦਾ ਕਾਰਤੂਸ ਤੇ ਇੱਕ ਕਾਲੇ ਰੰਗ ਦਾ Splendor motorcycle without any number recover ਹੋਇਆ ਜੀ।